ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਲੁਧਿਆਣੇ ਦੇ ਨੇੜੇ ਇੱਕ ਪਿੰਡ ਵਿੱਚ ਇੱਕ ਮੁੰਡਾ ਰਹਿੰਦਾ ਹੈ, ਜਿਸ ਦਾ ਨਾਂ ਰਵੀ ਸੀ। ਰਵੀ ਦੇ ਇੱਕ ਛੋਟੀ ਭੈਣ ਸੀ ਤੇ ਇੱਕ ਛੋਟਾ ਭਾਈ ਸੀ ਤੇ ਰਵੀ ਦੇ ਮੰਮੀ ਡੈਡੀ ਸੀ। ਘਰ ਵਿੱਚ ਵਧੀਆ ਸਭ ਰਾਜੀ ਖੁਸ਼ੀ ਰਹਿੰਦੇ ਹੁੰਦੇ ਐ, ਪਰ ਉਹਨਾਂ ਤੇ ਮੁਸੀਬਤ ਉਦੋਂ ਆਉਂਦੀ ਹੈ ਜਦੋਂ ਉਸ ਦੀ ਮਾਂ ਬਿਮਾਰ ਹੋ ਜਾਂਦੀ ਹੈ। ਉਸ ਦੀ ਮਾਂ ਦਾ ਆਪਰੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਸੀ ਤੇ ਆਪਰੇਸ਼ਨ ਤੇ ਪੈਸੇ ਵੀ ਬਹੁਤ ਜ਼ਿਆਦਾ ਲੱਗਣੇ ਸੀ। ਇਸ ਕਰਕੇ ਇੱਕ ਸ਼ਾਹੂਕਾਰ ਕੋਲੇ ਆਪਦੀ ਜ਼ਮੀਨ ਬਦਲੇ ਉਹ ਕੁਝ ਪੈਸੇ ਚੱਕਦੇ ਨੇ ਕਿ ਉਹਨਾਂ ਨੇ ਪੈਸੇ ਨਾ ਮੋੜੇ ਤਾਂ ਜ਼ਮੀਨ ਉਹ ਸ਼ਾਹੂਕਾਰ ਦੀ ਹੋ ਜਾਏਗੀ। ਤੇ ਰਵੀ ਦੀ ਮਾਂ ਦੇ ਆਪਰੇਸ਼ਨ ਤੇ ਪੈਸੇ ਬਹੁਤ ਜ਼ਿਆਦਾ ਲੱਗ ਚੁੱਕੇ ਸੀ, ਤਾਂ ਹੌਲੀ-ਹੌਲੀ ਉਸ ਦਾ ਪਿਓ ਉਸ ਦਾ ਵਿਆਜ ਮੋੜਦਾ ਰਹਿੰਦਾ ਹੈ ਤੇ ਜ਼ਮੀਨ ਦੇ ਉੱਤੇ ਖੇਤੀਬਾੜੀ ਕਰਦਾ ਰਹਿੰਦਾ ਹੈ। ਪਰ ਜਦੋਂ ਘਰ 'ਚ ਬਹੁਤ ਜ਼ਿਆਦਾ ਤੰਗੀ ਆ ਜਾਂਦੀ ਹੈ, ਉਹ ਵਿਆਜ ਵੀ ਨਹੀਂ ਮੋੜ ਸਕਦਾ, ਤਾਂ ਸ਼ਾਹੂਕਾਰ ਆ ਕੇ ਉਸ ਜ਼ਮੀਨ ਤੇ ਕਬਜ਼ਾ ਕਰ ਲੈਂਦਾ ਹੈ ਤੇ ਕਹਿ ਦਿੰਦਾ ਹੈ ਕਿ ਇਸ ਜ਼ਮੀਨ 'ਚ ਵੜਨ ਦੀ ਲੋੜ ਨਹੀਂ ਹੈ, ਇਹ ਜ਼ਮੀਨ ਹੁਣ ਮੇਰੀ ਹੋ ਗਈ। ਤੁਸੀਂ ਜਦ ਤੀਕ ਮੇਰੇ ਪੈਸੇ ਨਹੀਂ ਮੋੜਦੇ ਸਮੇਤ ਵਿਆਜ, ਉਦੋਂ ਤੱਕ ਮੈਂ ਤੁਹਾਡੀ ਜ਼ਮੀਨ ਤੁਹਾਨੂੰ ਨਹੀਂ ਦੇਵਾਂਗਾ। ਆਹ ਗੱਲ ਸੁਣ ਕੇ ਸਾਰਾ ਟੱਬਰ ਪਰੇਸ਼ਾਨ ਹੋ ਜਾਂਦਾ ਹੈ, ਕਿਉਂਕਿ ਉਹਨਾਂ ਕੋਲ ਜੀਣ ਦਾ ਇੱਕੋ ਹੀ ਸਹਾਰਾ ਸੀ, ਉਹੀ ਜ਼ਮੀਨ ਸੀ, ਉਸੇ ਨਾਲ ਹੀ ਘਰ-ਬਾਰ ਚੱਲ ਰਿਹਾ ਸੀ, ਉਸੇ ਨਾਲ ਹੀ ਉਹਨਾਂ ਦੀ ਜ਼ਿੰਦਗੀ ਲੰਘ ਰਹੀ ਸੀ। ਤਾਂ ਰਵੀ ਤੇ ਸਾਰਾ ਟੱਬਰ ਸ਼ਾਮ ਨੂੰ ਮਿਲ ਕੇ ਬੈਠਿਆ ਹੁੰਦਾ ਹੈ, ਆਹੀ ਸੋਚ ਰਿਹਾ ਹੁੰਦਾ ਹੈ ਕਿ ਹੁਣ ਕੀ ਕਰਾਂਗੇ। ਰਵੀ ਦੀ ਉਸ ਟਾਈਮ ਉਮਰ 12 ਸਾਲ ਸੀ, ਇਸ ਕਰਕੇ ਉਹ ਸਾਰੀਆਂ ਜ਼ਿੰਮੇਵਾਰੀਆਂ ਨਹੀਂ ਸਮਝ ਸਕਦਾ ਸੀ, ਪਰ ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਘਰ 'ਚ ਪੈਸਿਆਂ ਦੀ ਤੰਗੀ ਹੈ ਤੇ ਉਹ ਉਹਨਾਂ ਦੀ ਜ਼ਿੰਦਗੀ ਟਪਾਣੀ ਔਖੀ ਹੋ ਰਹੀ ਹੈ। ਤਾਂ ਰਵੀ ਰਾਤ ਨੂੰ ਘਰ ਤੋਂ ਨਿਕਲ ਜਾਂਦਾ ਹੈ ਤੇ ਇੱਕ ਟ੍ਰੇਨ 'ਚ ਜਾ ਕੇ ਬਹਿ ਜਾਂਦਾ ਹੈ। ਟ੍ਰੇਨ ਉਹਨੂੰ ਸੂਰਤ ਸ਼ਹਿਰ ਪਹੁੰਚਾ ਦਿੰਦੀ ਹੈ, ਜੋ ਕਿ ਗੁਜਰਾਤ ਦਾ ਸੂਰਤ ਬਹੁਤ ਵੱਡਾ ਸ਼ਹਿਰ ਸੀ। ਤੇ ਉੱਥੇ ਜਾ ਕੇ ਰਵੀ ਦੇਖਦਾ ਹੈ ਕਿ ਉੱਥੇ ਵੱਡੀਆਂ ਵੱਡੀਆਂ ਕਾਰਾਂ ਨੇ ਤੇ ਵੱਡੀਆਂ ਵੱਡੇ ਮਕਾਨ ਨੇ ਤੇ ਵੱਡੀਆਂ ਵੱਡੀਆਂ ਬਿਲਡਿੰਗਾਂ ਨੇ। ਉਹ ਬਹੁਤ ਜ਼ਿਆਦਾ ਉੱਥੇ ਸ਼ਹਿਰ 'ਚ ਭੀੜ ਸੀ, ਉਹਨੇ ਇੰਨੀ ਜ਼ਿਆਦਾ ਭੀੜ ਕਿਤੇ ਨਹੀਂ ਦੇਖੀ ਸੀ। ਉਹ ਇਹ ਸਭ ਦੇਖ ਕੇ ਇੱਕੋਦਮ ਹੈਰਾਨ ਰਹਿ ਜਾਂਦਾ ਹੈ। ਤੇ ਉਸ ਕੋਲੇ ਨਾ ਕੋਈ ਖਾਣ ਪੀਣ ਦਾ ਸਮਾਨ ਹੁੰਦਾ ਤੇ ਨਾ ਹੀ ਉਸ ਕੋਲੇ ਖਾਣ ਪੀਣ ਜੋਗੇ ਪੈਸੇ ਹੁੰਦੇ। ਇਸ ਕਰਕੇ ਉਹਨੂੰ ਭੁੱਖ ਵੀ ਬਹੁਤ ਜ਼ਿਆਦਾ ਲੱਗ ਰਹੀ ਸੀ ਤੇ ਉਸ ਨੂੰ ਇੱਕ ਟਰੱਕ ਡਰਾਈਵਰ ਦਿਖਦਾ ਹੈ, ਜੋ ਕਿ ਦੁਕਾਨ ਤੇ ਕੁਝ ਸਮਾਨ ਲੈ ਰਿਹਾ ਸੀ। ਉਸ ਟਰੱਕ ਡਰਾਈਵਰ ਕੋਲ ਜਾ ਕੇ ਕਹਿੰਦਾ ਹੈ ਕਿ ਅੰਕਲ, ਤੁਹਾਡਾ ਬਹੁਤ ਅਹਿਸਾਨ ਹੋਵੇਗਾ ਜੇ ਤੁਸੀਂ ਮੈਨੂੰ ਰੋਟੀ ਖਵਾ ਦੋਗੇ। ਤੇ ਟਰੱਕ ਡਰਾਈਵਰ ਨੂੰ ਉਸ ਤੇ ਤਰਸ ਆ ਜਾਂਦਾ ਹੈ ਤੇ ਉਸ ਨੂੰ ਉਹ ਰੋਟੀ ਖਵਾ ਦਿੰਦਾ ਹੈ। ਫਿਰ ਟਰੱਕ ਡਰਾਈਵਰ ਉਸ ਨੂੰ ਪੁੱਛਦਾ ਹੈ ਕਿ ਤੂੰ ਕਿੱਥੋਂ ਆਇਆ ਹੈ ਤੇ ਕਿਵੇਂ ਆਇਆ ਹੈ? ਤਾਂ ਉਹ ਟਰੱਕ ਡਰਾਈਵਰ ਨੂੰ ਆਪਦੀ ਕਹਾਣੀ ਦੱਸ ਦਿੰਦਾ ਹੈ। ਫਿਰ ਟਰੱਕ ਡਰਾਈਵਰ ਉਸ ਨੂੰ ਆਪਦੇ ਨਾਲ ਰੱਖ ਲੈਂਦਾ ਹੈ ਕਿ ਕਹਿੰਦਾ ਹੈ ਕਿ ਚੱਲ ਮੈਂ ਤੈਨੂੰ ਰੋਟੀ ਪਾਣੀ ਦੇਈ ਰੱਖਾਂਗਾ ਤੇ ਨਾਲੇ ਤੂੰ ਟਰੱਕ ਸਿੱਖ ਲਈਂ ਤੇ ਨਾਲੇ ਹੌਲੀ ਹੌਲੀ ਮੇਰੇ ਨਾਲ ਕੰਮ 'ਚ ਹੱਥ ਵੀ ਵੰਡਾ ਦੀਂ। ਇਸ ਤਰ੍ਹਾਂ ਰਵੀ ਟਰੱਕ ਤੇ ਰਹਿ ਜਾਂਦਾ ਹੈ ਤੇ ਉਹ ਟਰੱਕ ਵਾਲੇ ਦੇ ਨਾਲ ਟਰੱਕ ਤੇ ਰਹਿੰਦਾ ਹੈ ਤੇ ਟਰੱਕ ਦੀ ਦੇਖਭਾਲ ਕਰਦਾ ਹੈ ਤੇ ਉਹਦੇ ਟਾਇਰ ਟੂਰ ਵਗੈਰਾ ਚੈੱਕ ਕਰਦਾ ਹੈ, ਸਾਫ਼ ਸਫਾਈ ਕਰਦਾ ਹੈ। ਕਿਉਂਕਿ ਰਵੀ ਦੀ ਉਮਰ ਛੋਟੀ ਸੀ, ਇਸ ਕਰਕੇ ਟਰੱਕ ਡਰਾਈਵਰ ਉਸ ਨੂੰ ਟਰੱਕ ਚਲਾਉਣ ਨਹੀਂ ਦਿੰਦਾ, ਥੋੜ੍ਹਾ ਬਹੁਤ ਸਿਖਾ ਦਿੰਦਾ ਹੈ ਤੇ ਥੋੜ੍ਹਾ ਬਹੁਤ ਉਹਨੂੰ ਟਰੱਕ ਬਾਰੇ ਦੱਸਦਾ ਰਹਿੰਦਾ ਹੈ। ਐਸੇ ਤਰ੍ਹਾਂ ਹੌਲੀ ਹੌਲੀ ਦਿਨ ਲੰਘਦੇ ਨੇ। ਫਿਰ ਰਵੀ 18 ਸਾਲ ਦਾ ਹੋ ਜਾਂਦਾ ਹੈ। ਉਸ ਤੋਂ ਬਾਅਦ ਦੋਨਾਂ ਦਾ ਇੱਕ ਵਾਰ ਐਕਸੀਡੈਂਟ ਹੋ ਜਾਂਦਾ ਹੈ ਤੇ ਐਕਸੀਡੈਂਟ 'ਚ ਦੋਨਾਂ ਨੂੰ ਹਸਪੀਟਲ 'ਚ ਐਡਮਿਟ ਕਰਵਾਇਆ ਜਾਂਦਾ ਹੈ ਤੇ ਟਰੱਕ ਡਰਾਈਵਰ ਦੇ ਬਹੁਤ ਜ਼ਿਆਦਾ ਚੋਟ ਲੱਗਦੀ ਹੈ, ਪਰ ਰਵੀ ਦੇ ਥੋੜ੍ਹੀ ਘੱਟ ਚੋਟ ਲੱਗਦੀ ਹੈ। ਜੋ ਟਰੱਕ ਦਾ ਮਾਲਕ ਸੀ, ਉਹ ਉਹਨਾਂ ਦੋਨਾਂ ਦਾ ਇਲਾਜ ਕਰਾਂਦਾ ਹੈ ਤੇ ਦੋਵੇਂ ਠੀਕ ਹੋ ਜਾਂਦੇ ਨੇ। ਪਰ ਉਸ ਤੋਂ ਬਾਅਦ ਉਹ ਟਰੱਕ ਡਰਾਈਵਰ ਉਸ ਨੂੰ ਕਹਿੰਦਾ ਹੈ ਕਿ ਤੂੰ ਕਿਸੇ ਹੋਰ ਟਰੱਕ ਤੇ ਲੱਗ ਜਾ, ਮੈਂ ਮਾਲਕ ਨੂੰ ਕਹਿ ਦਿੰਨਾ ਤੇ ਉਹ ਤੈਨੂੰ ਚਲਾਣਾ ਵੀ ਸਿਖਾ ਦੇਗਾ, ਨਾਲੇ ਤੈਨੂੰ ਟਰੱਕ ਡਰਾਈਵਰੀ 'ਚ ਐਕਸਪਰਟ ਕਰ ਦੇਣਗੇ।
ਉਸ ਤੋਂ ਬਾਅਦ ਉਹ ਮਾਲਕ ਨੂੰ ਕਹਿ ਦਿੰਦਾ ਹੈ ਤੇ ਮਾਲਕ ਨੂੰ ਆਪਦੇ ਪੁਰਾਣੇ ਡਰਾਈਵਰ ਤੇ ਭਰੋਸਾ ਸੀ, ਇਸ ਕਰਕੇ ਉਹ ਰਵੀ ਨੂੰ ਰੱਖ ਲੈਂਦਾ ਹੈ ਤੇ ਉਸ ਨੂੰ ਟਰੱਕ ਚਲਾਉਣਾ ਸਿਖਾਉਂਦੇ ਨੇ। 2 ਸਾਲ ਲਗਾਤਾਰ ਉਹ ਟਰੱਕ ਚਲਾਉਣਾ ਸਿੱਖਦਾ ਰਹਿੰਦਾ ਹੈ ਤੇ ਟਰੱਕ ਚਲਾਉਣ 'ਚ ਉਹ ਪੂਰਾ ਐਕਸਪਰਟ ਹੋ ਜਾਂਦਾ ਹੈ। ਉਸ ਤੋਂ ਬਾਅਦ ਉਹ ਟਰੱਕ ਚਲਾਉਣ ਲੱਗ ਜਾਂਦਾ ਹੈ ਤੇ ਉਸ ਨੂੰ ਉਸ ਦਾ ਮਾਲਕ ਤਨਖਾਹ ਦੇਣ ਲੱਗ ਜਾਂਦਾ ਹੈ। ਇੱਕ ਵਾਰ ਉਹ ਰਾਤ ਨੂੰ ਕਿਤੇ ਜਾ ਰਿਹਾ ਹੁੰਦਾ ਹੈ ਤੇ ਇੱਕ ਵੱਡੀ ਸਾਰੀ ਗੱਡੀ ਦਾ ਰੋਡ ਤੇ ਐਕਸੀਡੈਂਟ ਹੋਇਆ ਪੈਂਦਾ ਹੈ ਤੇ ਉਹ ਟਰੱਕ ਰੋਕ ਕੇ ਦੇਖਦਾ ਹੈ ਕਿ ਕਿਤੇ ਕੋਈ ਜ਼ਖਮੀ ਤਾਂ ਨਹੀਂ। ਵਿੱਚ ਦੇਖਦਾ ਹੈ ਕਿ ਇੱਕ ਔਰਤ ਜ਼ਖਮੀ ਹੁੰਦੀ ਹੈ, ਪਰ ਔਰਤ ਦੇ ਸਾਹ ਹਜੇ ਚੱਲ ਰਹੇ ਸੀ ਤੇ ਉਹ ਉਸ ਨੂੰ ਜਲਦੀ ਜਲਦੀ ਹਸਪੀਟਲ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੈ। ਛੋਟੀ ਗੱਡੀ ਵਾਲੇ ਨੂੰ ਹੱਥ ਦਿੰਦਾ ਹੈ, ਪਰ ਕੋਈ ਰਾਤ ਨੂੰ ਗੱਡੀ ਨਹੀਂ ਰੋਕਦਾ। ਇਸ ਕਰਕੇ ਉਹ ਆਪੇ ਹੀ ਉਸ ਔਰਤ ਨੂੰ ਚੱਕ ਕੇ ਟਰੱਕ 'ਚ ਪਾਉਂਦਾ ਹੈ ਤੇ ਨੇੜੇ ਸ਼ਹਿਰ ਦੇ ਕਿਸੇ ਹਸਪੀਟਲ ਛੇਤੀ ਛੇਤੀ ਉਸ ਨੂੰ ਲੈ ਜਾਂਦਾ ਹੈ ਤੇ ਉਸ ਨੂੰ ਉੱਥੇ ਜਾ ਕੇ ਐਡਮਿਟ ਕਰਵਾ ਦਿੰਦਾ ਹੈ ਤੇ ਐਡਮਿਟ ਕਰਵਾਏ ਤੋਂ ਬਾਅਦ ਆਪ ਬਾਹਰ ਬੈਠ ਜਾਂਦਾ ਹੈ ਜਦ ਤੱਕ ਉਸ ਦਾ ਇਲਾਜ ਨਹੀਂ ਹੁੰਦਾ। ਥੋੜ੍ਹੇ ਦਿਨਾਂ ਬਾਅਦ, ਲਗਭਗ 3 ਘੰਟਿਆਂ ਬਾਅਦ ਉਸ ਔਰਤ ਨੂੰ ਹੋਸ਼ ਆ ਜਾਂਦਾ ਹੈ। ਜਦੋਂ ਉਸ ਔਰਤ ਨੂੰ ਹੋਸ਼ ਆਉਂਦਾ ਹੈ ਤਾਂ ਉਸ ਤੋਂ ਬਾਅਦ ਕੰਪਾਊਂਡਰ ਆ ਕੇ ਬਾਹਰ ਰਵੀ ਨੂੰ ਦੱਸਦਾ ਹੈ ਕਿ ਔਰਤ ਨੂੰ ਹੋਸ਼ ਆ ਗਿਆ, ਤੁਸੀਂ ਉਹਨੂੰ ਜਾ ਕੇ ਮਿਲ ਸਕਦੇ ਹੋ। ਤਾਂ ਰਵੀ ਉਸ ਔਰਤ ਕੋਲੇ ਜਾਂਦਾ ਹੈ ਤੇ ਉਸ ਨੂੰ ਪੁੱਛਦਾ ਹੈ ਕਿ ਤੁਹਾਡਾ ਹਾਲ ਚਾਲ ਕਿਵੇਂ ਹੈ? ਤਾਂ ਉਹ ਔਰਤ ਰਵੀ ਨੂੰ ਕਹਿੰਦੀ ਹੈ ਕਿ ਤੁਸੀਂ ਕੌਣ ਹੋ? ਰਵੀ ਕਹਿੰਦਾ ਹੈ ਕਿ ਮੈਂ ਇੱਕ ਟਰੱਕ ਡਰਾਈਵਰ ਹਾਂ, ਤੁਹਾਡਾ ਐਕਸੀਡੈਂਟ ਹੋਇਆ ਸੀ ਕਾਰ 'ਚ ਤੇ ਤੁਸੀਂ ਉੱਥੇ ਪਏ ਸੀ ਤੇ ਮੈਂ ਤੁਹਾਨੂੰ ਹਸਪੀਟਲ ਲੈ ਕੇ ਆਇਆ। ਇੰਨੇ ਉੱਥੇ ਡਾਕਟਰ ਆ ਜਾਂਦਾ ਹੈ ਤੇ ਡਾਕਟਰ ਆ ਕੇ ਕਹਿੰਦਾ ਹੈ ਕਿ ਹਾਂ, ਆਹੀ ਮੁੰਡਾ ਤੁਹਾਨੂੰ ਹਸਪੀਟਲ ਲੈ ਕੇ ਆਇਆ। ਜੇ ਤੁਹਾਨੂੰ ਹਸਪੀਟਲ ਲਿਆਉਣ 'ਚ ਥੋੜ੍ਹੀ ਜਿਹੀ ਵੀ ਦੇਰ ਹੋ ਜਾਂਦੀ ਤਾਂ ਤੁਹਾਡਾ ਖੂਨ ਇੰਨਾ ਜ਼ਿਆਦਾ ਨਿਕਲ ਚੁੱਕਿਆ ਸੀ ਕਿ ਤੁਹਾਡੀ ਮੌਤ ਨਿਸ਼ਚਿਤ ਸੀ। ਇਸ ਦਾ ਸ਼ੁਕਰਗੁਜ਼ਾਰ ਕਰੋ ਕਿ ਇਸ ਮੁੰਡੇ ਨੇ ਤੁਹਾਨੂੰ ਟਾਈਮ ਸਿਰ ਹਸਪੀਟਲ ਪਹੁੰਚਾਤਾ ਤੇ ਤੁਹਾਡੀ ਜਾਨ ਬਚ ਗਈ। ਉਸ ਤੋਂ ਬਾਅਦ ਉਹ ਔਰਤ, ਜੋ ਕਿ ਬਹੁਤ ਅਮੀਰ ਸੀ, ਉਹ ਰਵੀ ਦਾ ਧੰਨਵਾਦ ਕਰਦੀ ਹੈ ਤੇ ਰਵੀ ਨੂੰ ਕਹਿੰਦੀ ਹੈ ਕਿ ਦੱਸ, ਮੈਂ ਤੇਰੇ ਵਾਸਤੇ ਕੀ ਕਰ ਸਕਦੀ ਹਾਂ? ਤਾਂ ਰਵੀ ਕਹਿੰਦਾ ਹੈ ਕਿ ਮੈਨੂੰ ਕਾਸੇ ਦੀ ਜ਼ਰੂਰਤ ਨਹੀਂ ਹੈ, ਤੁਸੀਂ ਠੀਕ ਹੋ, ਬਸ ਮੇਰੇ ਲਈ ਇੰਨਾ ਹੀ ਕਾਫੀ ਹੈ। ਪਰ ਔਰਤ ਰਵੀ ਵਾਸਤੇ ਕੁਝ ਕਰਨਾ ਚਾਹੁੰਦੀ ਸੀ, ਇਸ ਕਰਕੇ ਉਹ ਰਵੀ ਦਾ ਨੰਬਰ ਲੈ ਲੈਂਦੀ ਹੈ ਤੇ ਆਪਣਾ ਨੰਬਰ ਰਵੀ ਨੂੰ ਦੇ ਦਿੰਦੀ ਹੈ ਤੇ ਰਵੀ ਨੂੰ ਕਹਿੰਦੀ ਹੈ ਕਿ ਅਸੀਂ ਅਹਿਮਦਾਬਾਦ 'ਚ ਰਹਿੰਦੇ ਹਾਂ, ਜੇ ਤੁਹਾਡਾ ਕਿਤੇ ਉੱਥੇ ਚੱਕਰ ਲੱਗੇ ਤਾਂ ਤੁਸੀਂ ਮੈਨੂੰ ਫੋਨ ਜ਼ਰੂਰ ਕਰਿਓ। ਇਸ ਤੋਂ ਬਾਅਦ ਰਵੀ ਟਰੱਕ ਲੈ ਕੇ ਚਲਾ ਜਾਂਦਾ ਹੈ ਤੇ ਹੌਲੀ ਹੌਲੀ ਉਹ ਟਰੱਕ ਨਾਲ ਆਪਦੇ ਪੈਸੇ ਜੋੜਨ ਲੱਗ ਜਾਂਦਾ ਹੈ ਤਾਂ ਕਿ ਉਹ ਨਵਾਂ ਟਰੱਕ ਲਿਆ ਸਕੇ ਤੇ ਆਪਦੇ ਘਰ ਜਾ ਕੇ ਮਾਂ ਪਿਓ ਦੀ ਮਦਦ ਕਰ ਸਕੇ। ਫਿਰ ਉਹ ਪੈਸੇ ਲਗਭਗ ਜੋੜਦਾ ਰਹਿੰਦਾ ਹੈ ਤੇ ਆਪਣੇ ਇੱਕ ਟਰੱਕ ਵਾਲੇ ਦੋਸਤ ਨੂੰ ਉਹ ਪੈਸੇ ਜਮ੍ਹਾਂ ਕਰਾਉਂਦਾ ਰਹਿੰਦਾ ਹੈ। ਰਵੀ ਕੋਲ ਜਦੋਂ 4-5 ਲੱਖ ਰੁਪਇਆ ਹੋ ਜਾਂਦਾ ਹੈ ਤਾਂ ਉਸ ਦੀ ਮਾੜੀ ਕਿਸਮਤ, ਜਿਸ ਆਪਦੇ ਦੋਸਤ ਨੂੰ ਪੈਸੇ ਜਮ੍ਹਾਂ ਕਰਾਉਂਦਾ ਹੈ, ਉਹ ਉੱਥੋਂ ਭੱਜ ਜਾਂਦਾ ਹੈ ਤੇ ਉਸ ਦੇ ਪੈਸੇ ਲੈ ਕੇ ਭੱਜ ਜਾਂਦਾ ਹੈ ਤੇ ਬਾਕੀ ਆਪਦਾ ਸਾਰਾ ਸਮਾਨ ਲੈ ਕੇ ਭੱਜ ਜਾਂਦਾ ਹੈ। ਰਵੀ ਹੁਣ ਬਹੁਤ ਨਿਰਾਸ਼ ਹੋ ਜਾਂਦਾ ਹੈ। ਉਹ ਸੋਚਦਾ ਹੈ ਕਿ ਮੈਂਨੇ ਇਸ ਤੇ ਭਰੋਸਾ ਕਰਕੇ ਬਹੁਤ ਗਲਤ ਕੀਤਾ। ਉਸ ਤੋਂ ਬਾਅਦ ਰਵੀ ਇੱਕ ਬੈਂਕ 'ਚ ਜਾ ਕੇ ਆਪਣਾ ਖਾਤਾ ਖੁਲਾਉਂਦਾ ਹੈ ਤੇ ਬਾਅਦ 'ਚ ਉਹ ਉੱਥੇ ਪੈਸੇ ਜਮ੍ਹਾਂ ਕਰਨ ਲੱਗਦਾ ਹੈ। ਹੁਣ ਹੌਲੀ ਹੌਲੀ ਦੁਬਾਰਾ ਤੋਂ ਪੈਸੇ ਜਮ੍ਹਾਂ ਕਰਨ ਲੱਗਿਆ ਸੀ। ਹੌਲੀ ਹੌਲੀ ਕਰਦੇ ਉਹਦੇ ਕੋਲੇ ਇੰਨੇ ਪੈਸੇ ਹੋ ਜਾਂਦੇ ਨੇ ਕਿ ਉਹ ਇੱਕ ਆਪਦਾ ਨਵਾਂ ਟਰੱਕ ਖਰੀਦ ਲੈਂਦਾ ਹੈ। ਉਹ ਨਵਾਂ ਟਰੱਕ ਉਹ ਆਪ ਚਲਾਉਂਦਾ ਹੈ ਤੇ ਨਾਲ ਇੱਕ ਹੈਲਪਰ ਵੀ ਰੱਖ ਲੈਂਦਾ ਹੈ। ਕਈ ਦਿਨਾਂ ਬਾਅਦ ਉਸ ਦਾ ਅਹਿਮਦਾਬਾਦ ਬੰਨੀ ਗੇੜਾ ਲੱਗਦਾ ਹੈ ਤੇ ਉੱਥੇ ਇਹੋ ਜਿਹਾ ਸਬੱਬ ਬਣਦਾ ਹੈ ਕਿ ਉਸ ਔਰਤ ਦਾ ਫੋਨ ਉਸ ਕੋਲੇ ਆਉਂਦਾ ਹੈ ਕਿ ਤੁਹਾਡਾ ਕਦੇ ਇੱਧਰ ਗੇੜਾ ਲੱਗੇ ਤਾਂ ਤੁਸੀਂ ਆਏ ਨਹੀਂ, ਅਸੀਂ ਤੁਹਾਡਾ ਇੰਤਜ਼ਾਰ ਕਰ ਰਹੇ ਹਾਂ, ਤੁਸੀਂ ਕਦੋਂ ਆਓਗੇ? ਅੱਗੋਂ ਰਵੀ ਕਹਿੰਦਾ ਹੈ ਕਿ ਮੈਂ ਅਹਿਮਦਾਬਾਦ ਆ ਰਿਹਾ, ਮੇਰਾ ਇੱਧਰ ਦਾ ਰਾਊਂਡ ਹੈ। ਤੇ ਆਹ ਸੁਣ ਕੇ ਔਰਤ ਬਹੁਤ ਜ਼ਿਆਦਾ ਖੁਸ਼ ਹੋ ਜਾਂਦੀ ਹੈ ਤੇ ਰਵੀ ਦਾ ਇੰਤਜ਼ਾਰ ਕਰਨ ਲੱਗਦੀ ਹੈ। ਰਵੀ ਅਹਿਮਦਾਬਾਦ ਪਹੁੰਚਦਾ ਹੈ ਤੇ ਆਪਦਾ ਟਰੱਕ ਉਸ ਹੈਲਪਰ ਨੂੰ ਸੰਭਾ ਕੇ ਤੇ ਉਸ ਔਰਤ ਦੇ ਘਰੇ ਪਹੁੰਚ ਜਾਂਦਾ ਹੈ। ਉਸ ਔਰਤ ਦਾ ਘਰ ਬਹੁਤ ਵੱਡਾ ਸੀ, ਇੱਕ ਮਹਿਲ ਸਮਾਨ ਉਸ ਦਾ ਘਰ ਸੀ। ਉਹਦੀਆਂ 10-12 ਕੰਪਨੀਆਂ ਚੱਲਦੀਆਂ ਸੀ।
ਉਹ ਬਹੁਤ ਜ਼ਿਆਦਾ ਅਮੀਰ ਸੀ ਤੇ ਉਸ ਔਰਤ ਦੇ ਘਰੇ ਇੱਕ ਉਸ ਦਾ ਮੁੰਡਾ ਸੀ ਤੇ ਇੱਕ ਉਸ ਦੀ ਕੁੜੀ ਸੀ। ਉਹ ਉਸ ਦੀ ਬਹੁਤ ਖਾਤਰਦਾਰੀ ਕਰਦੇ ਨੇ, ਉਸ ਦੀ ਬਹੁਤ ਸੇਵਾ ਕਰਦੇ ਨੇ ਤੇ ਉਸ ਦੇ ਕੁੜੀ ਤੇ ਉਸ ਦਾ ਮੁੰਡਾ ਉਸ ਦਾ ਬਹੁਤ ਧੰਨਵਾਦ ਕਰਦੇ ਨੇ ਕਿ ਤੁਸੀਂ ਮੇਰੀ ਮਾਂ ਨੂੰ ਬਚਾਇਆ। ਸਭ ਉਸ ਦਾ ਅਹਿਸਾਨ ਮੰਨਦੇ ਨੇ। ਫਿਰ ਉਹ ਔਰਤ ਰਵੀ ਕੋਲ ਪੁੱਛਦੀ ਹੈ ਕਿ ਤੁਸੀਂ ਟਰੱਕ ਕਿਵੇਂ ਚਲਾਉਣ ਲੱਗੇ, ਤੁਸੀਂ ਆਪਦੀ ਕਹਾਣੀ ਮੈਨੂੰ ਦੱਸੋ। ਉਸ ਤੋਂ ਬਾਅਦ ਰਵੀ ਸਾਰੀ ਕਹਾਣੀ ਉਸ ਔਰਤ ਨੂੰ ਦੱਸ ਦਿੰਦਾ ਹੈ। ਉਹ ਆਹ ਸੁਣ ਕੇ ਉਸ ਔਰਤ ਦੀ ਅੱਖਾਂ 'ਚ ਹੰਝੂ ਆ ਜਾਂਦੇ ਨੇ ਤੇ ਉਹ ਔਰਤ ਕਹਿੰਦੀ ਹੈ ਕਿ ਮੈਂ ਤੇਰੇ ਵਾਸਤੇ ਕੁਝ ਕਰਨਾ ਚਾਹੁੰਦੀ ਹਾਂ। ਪਰ ਰਵੀ ਕਹਿੰਦਾ ਹੈ, ਨਹੀਂ, ਮੈਂ ਠੀਕ ਹਾਂ, ਮੇਰੇ ਕੋਲ ਸਭ ਕੁਝ ਠੀਕ ਹੈ, ਮੈਂ ਹੌਲੀ ਹੌਲੀ ਪੈਸੇ ਕਮਾ ਲਵਾਂਗੀ। ਰਵੀ ਸਵਾਭਿਮਾਨੀ ਸੀ, ਉਹ ਉਸ ਔਰਤ ਕੋਲੇ ਪੈਸੇ ਲੈਣਾ ਨਹੀਂ ਚਾਹੁੰਦਾ ਸੀ। ਪਰ ਉਹ ਔਰਤ ਕਹਿੰਦੀ ਹੈ ਕਿ ਮੈਂ ਤੁਹਾਨੂੰ ਇਹ ਪੈਸੇ ਐਵੇਂ ਨਹੀਂ ਦੇਵਾਂਗੀ, ਤੁਸੀਂ ਵੀ ਮੇਰੇ ਵਾਸਤੇ ਕੰਮ ਕਰਿਓ, ਤੁਸੀਂ ਆਪ ਦਾ ਟਰੱਕ ਕਿਸੇ ਹੋਰ ਡਰਾਈਵਰ ਨੂੰ ਸੰਭਾ ਦਿਓ ਤੇ ਤੁਸੀਂ ਆ ਕੇ ਮੇਰੀਆਂ ਕੰਪਨੀਆਂ ਸਾਂਭੋ ਤੇ ਮੇਰੀ ਹੈਲਪ ਕਰੋ। ਰਵੀ ਤੇ ਬਹੁਤ ਜ਼ੋਰ ਪਾਇਆ ਜਾਂਦਾ ਹੈ ਤਾਂ ਰਵੀ ਮੰਨ ਜਾਂਦਾ ਹੈ ਤੇ ਰਵੀ ਉੱਥੇ ਅਹਿਮਦਾਬਾਦ 'ਚ ਹੀ ਰਹਿਣ ਲੱਗ ਜਾਂਦਾ ਹੈ। ਉਸ ਨੂੰ ਉੱਥੇ ਇੱਕ ਵਧੀਆ ਘਰ ਦਵਾ ਦਿੰਦੇ ਨੇ ਤੇ ਉਹ ਸਾਰੀਆਂ ਕੰਪਨੀਆਂ ਸੰਭਾਲਣ ਲੱਗ ਜਾਂਦਾ ਹੈ। ਹੁਣ ਕੰਪਨੀਆਂ ਦਾ ਕਾਰੋਬਾਰ ਬਹੁਤ ਵੱਡਾ ਸੀ, ਉੱਥੇ ਪੈਸਿਆਂ ਦਾ ਆਣਾ ਜਾਣਾ ਬਹੁਤ ਜ਼ਿਆਦਾ ਸੀ। ਰਵੀ ਇਮਾਨਦਾਰ ਸੀ ਤੇ ਕੰਪਨੀਆਂ ਦਾ ਕੰਮ ਵਧੀਆ ਤਰੀਕੇ ਨਾਲ ਕਰਦਾ ਹੈ। ਉਸ ਔਰਤ ਨੇ ਉਸ ਦੀ ਤਨਖਾਹ 3 ਤੋਂ 4 ਲੱਖ ਰੁਪਏ ਕਰ ਦਿੱਤੀ ਸੀ। ਹੁਣ ਰਵੀ ਕੋਲੇ ਬਹੁਤ ਜ਼ਿਆਦਾ ਪੈਸੇ ਹੋ ਗਏ ਸੀ। ਹੌਲੀ ਹੌਲੀ ਉਸ ਕੋਲੇ ਹੋਰ ਵੀ ਪੈਸੇ ਵਧ ਰਹੇ ਸੀ। ਜਦੋਂ ਰਵੀ ਕੋਲੇ 80-90 ਲੱਖ ਰੁਪਇਆ ਇਕੱਠਾ ਹੋ ਜਾਂਦਾ ਹੈ ਤਾਂ ਇੱਕ ਦਿਨ ਉਹ ਔਰਤ ਰਵੀ ਨੂੰ ਕਹਿੰਦੀ ਹੈ ਕਿ ਤਿਆਰ ਹੋ ਜਾਓ, ਆਪਾਂ ਕਿਤੇ ਚੱਲਣਾ ਹੈ। ਔਰਤ ਉਸ ਨੂੰ ਨਾਲ ਲੈ ਕੇ ਗੱਡੀ 'ਚ ਬਿਠਾ ਕੇ ਰੇਲਵੇ ਸਟੇਸ਼ਨ ਤੇ ਚਲੇ ਜਾਂਦੇ ਨੇ। ਉੱਥੇ ਏਸੀ ਦੀ ਟਿਕਟ ਬੁੱਕ ਕੀਤੀ ਹੁੰਦੀ ਹੈ। ਉਹ ਔਰਤ, ਉਸ ਦਾ ਮੁੰਡਾ ਤੇ ਉਸ ਦੀ ਕੁੜੀ ਤੇ ਰਵੀ, ਇਹ ਚਾਰੇ ਜਣੇ ਬਹਿ ਕੇ ਇਹ ਲੁਧਿਆਣੇ ਵੱਲ ਨੂੰ ਚੱਲ ਪੈਂਦੇ ਨੇ। ਜਦੋਂ ਟ੍ਰੇਨ ਪੰਜਾਬ ਵਿੱਚ ਵੜਦੀ ਹੈ ਤਾਂ ਰਵੀ ਨੂੰ ਪਤਾ ਲੱਗਦਾ ਹੈ ਆਹ ਔਰਤ ਉਸ ਨੂੰ ਉਸ ਦੇ ਪਿੰਡ ਲਿਆਈ। ਉਹ ਬਹੁਤ ਜ਼ਿਆਦਾ ਖੁਸ਼ ਹੋ ਜਾਂਦਾ ਹੈ। ਉਸ ਤੋਂ ਬਾਅਦ ਉਹ ਔਰਤ ਦੀਆਂ ਇੰਨੀਆਂ ਜ਼ਿਆਦਾ ਜਾਣਕਾਰੀਆਂ ਸੀ, ਉਹ ਉੱਥੇ ਆਪਦੇ ਜਾਣਕਾਰਾਂ ਨੂੰ ਫੋਨ ਕਰਕੇ 10-12 ਗੱਡੀਆਂ ਉੱਥੇ ਸਟੇਸ਼ਨ ਤੇ ਮੰਗਾ ਲੈਂਦੀਆਂ ਨੇ ਤੇ ਹੁਣ ਉਹ ਗੱਡੀਆਂ 'ਚ ਬੈਠ ਕੇ ਉਹਨਾਂ ਦਾ ਕਾਫਿਲਾ ਚੱਲ ਪੈਂਦਾ ਹੈ। ਇੱਕ ਜਿਵੇਂ ਅਮੀਰਾਂ ਦਾ ਕਾਫਿਲਾ ਚੱਲਦਾ ਹੈ ਤੇ ਇਹਨਾਂ ਸਭ ਦੇ ਸੂਟ ਬੂਟ ਪਾਇਆ ਹੋਇਆ ਸੀ ਤੇ ਸਭ ਨੇ ਬਾਊਂਸਰ ਰੱਖੇ ਹੋਏ ਸੀ ਤੇ ਆਹ ਕਾਫਿਲਾ ਜਾ ਕੇ ਉਹਨਾਂ ਦੇ ਪਿੰਡ ਵਿੱਚ ਰੁਕਦਾ ਹੈ। ਰਵੀ ਕੋਲੇ ਉਹ ਉਸ ਦਾ ਘਰ ਪੁੱਛਦੇ ਨੇ ਤੇ ਸਾਰੀ ਗੱਡੀਆਂ ਉਸ ਦੇ ਘਰ ਕੋਲ ਜਾ ਕੇ ਰੁਕਦੀਆਂ ਨੇ। ਘਰ ਕੋਲੇ ਜਾ ਕੇ ਜਦੋਂ ਇੰਨੀਆਂ ਮਹਿੰਗੀਆਂ ਗੱਡੀਆਂ ਰੁਕਦੀਆਂ ਨੇ ਤੇ ਸਾਰਾ ਪਿੰਡ ਇੱਕਦਮ ਬਾਹਰ ਨਿਕਲ ਆ ਕੇ ਦੇਖਦਾ ਹੈ ਕਿ ਇੱਥੇ ਕੀ ਹੋ ਗਿਆ ਤੇ ਇੰਨੀਆਂ ਮਹਿੰਗੀਆਂ ਗੱਡੀਆਂ ਕਿਸ ਵਾਸਤੇ ਆਈਆਂ ਨੇ ਤੇ ਇੰਨੇ ਲੋਕ ਕਿਸ ਵਾਸਤੇ ਆਏ ਨੇ। ਰਵੀ ਦੇ ਮਾਂ ਪਿਓ ਵੀ ਬਾਹਰ ਆ ਕੇ ਦੇਖਦੇ ਨੇ ਕਿ ਉਹਨਾਂ ਦੇ ਬਾਹਰ ਅੱਗੇ ਇੰਨੀਆਂ ਮਹਿੰਗੀਆਂ ਗੱਡੀਆਂ ਕਿਉਂ ਆਈਆਂ ਨੇ। ਜਦੋਂ ਰਵੀ ਗੱਡੀ ਤੋਂ ਉਤਰਦਾ ਹੈ ਤਾਂ ਭੱਜ ਕੇ ਆਪਦੇ ਪਿਓ ਦੇ ਪੈਰੀਂ ਹੱਥ ਲਾਉਂਦਾ ਹੈ ਤੇ ਜਾ ਕੇ ਉਸਦੇ ਗਲ ਲੱਗ ਜਾਂਦਾ ਹੈ ਤੇ ਆਪਦੇ ਭੈਣ ਭਾਈਆਂ ਨੂੰ ਵੀ ਉਹ ਬਹੁਤ ਜ਼ੋਰ ਦੀ ਮਿਲਦਾ ਹੈ। ਸਭ ਰੋਣ ਲੱਗ ਜਾਂਦੇ ਨੇ, ਸਭ ਉਸ ਨੂੰ ਪਛਾਣ ਲੈਂਦੇ ਨੇ। ਤਾਂ ਉਸਦਾ ਪਿਓ ਉਸ ਨੂੰ ਪੁੱਛਦਾ ਹੈ ਕਿ ਤੂੰ ਪੁੱਤ, ਤੂੰ ਐਡੇ ਮੁਕਾਮ ਤੇ ਕਿਵੇਂ ਪਹੁੰਚਿਆ? ਤਾਂ ਰਵੀ ਕਹਿੰਦਾ ਹੈ ਕਿ ਆਪਾਂ ਸ਼ਾਮ ਨੂੰ ਬਹਿ ਕੇ ਮੈਂ ਤੁਹਾਨੂੰ ਸਾਰੀ ਗੱਲ ਦੱਸਾਂਗਾ। ਉਸ ਤੋਂ ਬਾਅਦ ਸਭ ਉੱਥੇ ਰਹਿੰਦੇ ਨੇ, ਪਰ ਉਹ ਔਰਤ ਤੇ ਉਸ ਦਾ ਮੁੰਡਾ ਤੇ ਕੁੜੀ, ਰਵੀ ਉਹਨਾਂ ਨੂੰ ਵਾਪਸ ਭੇਜ ਦਿੰਦਾ ਹੈ। ਕਹਿੰਦਾ ਹੈ ਕਿ ਮੈਂ ਇੱਥੇ ਕੁਝ ਦਿਨ ਰਹਿਣਾ ਚਾਹੁੰਦਾ। ਸ਼ਾਮ ਨੂੰ ਰਵੀ ਉਹਨਾਂ ਨੂੰ ਪੁੱਛਦਾ ਹੈ ਕਿ ਮੇਰੇ ਜਾਣ ਤੋਂ ਬਾਅਦ ਇੱਥੇ ਕੀ ਹੋਇਆ ਸੀ? ਉਸ ਦਾ ਪਿਓ ਕਹਿੰਦਾ ਹੈ, ਤੇਰੇ ਜਾਣ ਤੋਂ ਬਾਅਦ ਘਰ ਵਿੱਚ ਬਹੁਤ ਤੰਗੀ ਹੋ ਗਈ ਸੀ ਤੇ ਅਸੀਂ ਤੈਨੂੰ ਬਹੁਤ ਲੱਭਿਆ, ਥਾਣੇ ਰਿਪੋਰਟ ਵੀ ਲਿਖਾਈ ਤੇਰੀ ਗੁੰਮਸ਼ੁਦਗੀ ਦੀ, ਪਰ ਤੂੰ ਸਾਨੂੰ ਕਿਤੇ ਨਹੀਂ ਮਿਲਿਆ। 3-4 ਸਾਲ ਤੱਕ ਤਾਂ ਅਸੀਂ ਤੈਨੂੰ ਲੱਭਦੇ ਰਹੇ, ਪਰ ਉਸ ਤੋਂ ਬਾਅਦ ਅਸੀਂ ਤੈਨੂੰ ਲੱਭਣਾ ਬੰਦ ਕਰ ਦਿੱਤਾ। ਰਵੀ ਆਹ ਸੁਣ ਕੇ ਰੋਣ ਲੱਗ ਜਾਂਦਾ ਹੈ ਤੇ ਆਪਦੇ ਮਾਂ-ਬਾਪ ਨੂੰ ਕਹਿੰਦਾ ਹੈ ਕਿ ਮੈਂ ਤੁਹਾਨੂੰ ਛੱਡ ਕੇ ਚਲਾ ਗਿਆ ਸੀ, ਮੈਨੂੰ ਮਾਫ ਕਰ ਦਿਓ, ਪਰ ਮੈਂ ਹੁਣ ਇਸ ਮੁਕਾਮ ਤੇ ਪਹੁੰਚ ਗਿਆ ਕਿ ਆਪਾਂ ਇੱਥੇ ਵਧੀਆ ਆਰਾਮ ਨਾਲ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਸਕਦੇ ਹਾਂ।
ਉਹ ਅਗਲੇ ਦਿਨ ਪੈਸੇ ਲੈ ਕੇ ਸ਼ਾਹੂਕਾਰ ਨੂੰ ਉਸਦੇ ਪੈਸੇ ਮੋੜ ਦਿੰਦਾ ਹੈ ਤੇ ਆਪਦੀ ਜ਼ਮੀਨ ਛੁਡਾ ਲੈਂਦਾ ਹੈ ਤੇ ਉੱਥੇ ਆਪਦੀ ਵੱਡੀ ਕੋਠੀ ਪਾਉਂਦਾ ਹੈ। ਤੇ ਸਾਰੇ ਪਿੰਡ ਵਾਲੇ ਕਹਿੰਦੇ ਨੇ ਕਿ ਇਹ ਕੋਠੀ ਉਸੇ ਮੁੰਡੇ ਨੇ ਪਾਈ ਹੈ ਜੋ ਅੱਜ ਤੋਂ 12 ਸਾਲ ਪਹਿਲਾਂ ਲਾਪਤਾ ਹੋ ਗਿਆ ਸੀ, ਗੁੰਮ ਹੋ ਗਿਆ ਸੀ। ਹੁਣ ਸਭ ਹੈਰਾਨ ਸੀ ਕਿ ਇੱਕ ਮੁੰਡਾ ਇੱਥੇ ਕਰੋੜਪਤੀ ਬਣ ਕੇ ਵਾਪਸ ਆਇਆ ਤੇ ਉਹਨਾਂ ਆ ਕੇ ਆਪਦੇ ਘਰਦਿਆਂ ਦੀ ਜ਼ਿੰਦਗੀ ਬਦਲ ਦਿੱਤੀ। ਉਸ ਤੋਂ ਬਾਅਦ ਸਭ ਉੱਥੇ ਘਰੇ ਰਾਜੀ ਖੁਸ਼ੀ ਰਹਿਣ ਲੱਗ ਗਏ। ਤਾਂ ਦੋਸਤੋ, ਇਹ ਕਹਾਣੀ ਸੁਣਾਉਣ ਦਾ ਮਕਸਦ ਕਿਸੇ ਨੂੰ ਤੰਗ ਕਰਨਾ ਤਾਂ ਪਰੇਸ਼ਾਨ ਕਰਨਾ ਨਹੀਂ ਹੈ। ਇਹ ਕਹਾਣੀ ਸੁਣਾਉਣ ਦਾ ਮਕਸਦ ਹੈ ਕਿ ਜ਼ਿੰਦਗੀ 'ਚ ਕਠਿਨ ਮਿਹਨਤ ਕਰਨੀ ਚਾਹੀਦੀ ਹੈ, ਕਦੇ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ। ਤਾਂ ਦੋਸਤੋ, ਤੁਹਾਨੂੰ ਕਹਾਣੀ ਕਿੱਦਾਂ ਲੱਗੀ, ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਧੰਨਵਾਦ ਦੋਸਤੋ।